ਤੇ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ, ਜਿੱਥੇ ਕਿ ਪਾਣੀ ਦੀ ਮਾਰ ਦੀ ਵਜ੍ਹਾ ਕਰਕੇ ਕਿਸਾਨਾਂ ਦੀ ਸੌ ਏਕੜ ਦੇ ਕਰੀਬ ਫਸਲ ਬਰਬਾਦ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਪਿੰਡ ਵੜਿੰਗ ਦੇ ਵਿੱਚੋਂ ਗੁਜ਼ਰਦਾ ਹੋਇਆ ਸੂਆ ਅਚਾਨਕ ਉਸ ਦੇ ਵਿੱਚ ਪਾੜ ਪੈ ਗਿਆ, ਜਿਸ ਕਰਕੇ ਪਾਣੀ ਖੇਤਾਂ ਦੇ ਵੱਲ ਵਗਣ ਲੱਗਿਆ ਤੇ ਦੇਖਦੇ ਹੀ ਦੇਖਦਿਆਂ ਖੇਤ ਜਲਥਲ ਹੋ ਗਏ, ਜਿਸ ਕਰਕੇ ਉੱਥੇ ਬੀਜੀ ਗਈ ਫਸਲ ਪੂਰੀ ਤਰ੍ਹਾਂ ਨਾਲ ਤਬਾਹ ਹੋ ਚੁੱਕੀ ਹੈ। ਉਧਰ ਕਿਸਾਨਾਂ ਦਾ ਕਹਿਣਾ ਹੈ ਕਿ ਰਾਤ ਦੇ ਵੇਲੇ ਅਚਾਨਕ ਸੂਏ ਦੇ ਵਿੱਚ ਤੀਹ ਤੋਂ ਚਾਲੀ ਫੁੱਟ ਚੌੜਾ ਪਾੜ ਪੈਣ ਕਰਕੇ ਪਾਣੀ ਜਿਹੜਾ ਕਿ ਹੈ ਖੇਤਾਂ ਦੇ ਵਿੱਚ ਦਾਖਲ ਹੋ ਗਿਆ, ਜਿਸ ਕਰਕੇ ਗੋਡੇ-ਗੋਡੇ ਪਾਣੀ ਭਰ ਜਾਣ ਕਰਕੇ ਸਾਰੀਆਂ ਫਸਲਾਂ ਜੋ ਨੇ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਕਿਸਾਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜੋ ਹੈ ਨਹਿਰੀ ਵਿਭਾਗ ਦੇ ਉੱਪਰ ਵੱਡੀ ਅਣਗਹਿਲੀ ਦੇ ਦੋਸ਼ ਲਗਾਏ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਦੇ ਵੱਲੋਂ ਸੂਆਂ ਨੂੰ ਪੱਕਾ ਕਰਨ ਨੂੰ ਲੈ ਕੇ ਕੋਈ ਵੀ ਤਵੱਜੋ ਨਹੀਂ ਦਿੱਤੀ ਗਈ। ਉਹਨਾਂ ਇਹ ਵੀ ਕਿਹਾ ਕਿ ਇਸ ਸੰਬੰਧ ਦੇ ਵਿੱਚ ਬਾਰ-ਬਾਰ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਪਰ ਕੋਈ ਜਿਹੜਾ ਕਿ ਹੈਗਾ ਹੈ ਕਾਰਵਾਈ ਨਾ ਕੀਤੇ ਜਾਣ ਦੇ ਚਲਦਿਆਂ ਬੀਤੀ ਰਾਤ ਇਸ ਸੂਏ ਦੇ ਵਿੱਚ ਪਾੜ ਪਿਆ ਅਤੇ ਕਿਸਾਨਾਂ ਨੇ ਜਦੋਂ ਇਸ ਦੀ ਇਤਲਾਹ ਨਹਿਰੀ ਵਿਭਾਗ ਨੂੰ ਦਿੱਤੀ ਤਾਂ ਵੀ ਕੋਈ ਪ੍ਰਸ਼ਾਸਨਿਕ ਟੀਮ ਮੌਕੇ ਤੇ ਨਹੀਂ ਪਹੁੰਚੀ, ਜਿਸ ਕਰਕੇ ਕਿਸਾਨਾਂ ਦਾ ਗੁੱਸਾ ਕਾਫੀ ਜ਼ਿਆਦਾ ਜਿਹੜਾ ਕਿ ਵਧਿਆ ਹੋਇਆ ਨਜ਼ਰ ਆਇਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਫਸਲ ਬਰਬਾਦ ਹੋਈ ਹੈ ਉਹਨਾਂ ਦੀ ਗਿਰਦੌਰੀ ਕਰਾ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ, ਆਓ ਸੁਣਦੇ ਹਾਂ।
ਜੋ ਮੇਰਾ ਰਕਬਾ ਸੂਏ ਦੇ ਨਾਲ ਪੈਂਦਾ ਹੈ, ਅੱਜ ਤੋਂ ਵੀਹ ਦਿਨ ਪਹਿਲਾਂ ਇੱਥੇ ਸੂਆ ਟੁੱਟਿਆ ਸੀ। ਅਸੀਂ ਖੇਤਾਂ ਵਾਲੇ ਸੱਤ ਅੱਠ ਬੰਦਿਆਂ ਨੇ ਜਿਨ੍ਹਾਂ ਦਾ ਨੁਕਸਾਨ ਹੁੰਦਾ ਸੀਗਾ, ਅਸੀਂ ਰਲ ਮਿਲ ਕੇ ਬੱਧਾ। ਜਿਹੜਾ ਇਹਨਾਂ ਦਾ ਮੁਲਾਜ਼ਮ ਬਾਬੂ ਰਾਮ ਹੈ, ਉਹ ਆਇਆ ਵੀ ਅਸੀਂ ਟਰਾਲਾ ਮਿੱਟੀ ਦਾ ਆਉਂਦਾ ਤਕੜਾ ਕਰ ਜਾਂਗੇ। ਮਹਿਕਮੇ ਦੀ ਅਣਗਹਿਲੀ, ਮਹਿਕਮੇ ਨੇ ਕੁਛ ਨਹੀਂ ਕੀਤਾ। ਜੋ ਰਾਤ ਦਾ ਸੂਆ ਫੇਰ ਟੁੱਟਿਆ, ਇਹ ਪਾਣੀ ਸਾਡੇ ਪਿੰਡ ਤੀਕ ਪਹੁੰਚ ਕਰੂਗਾ, ਸੇਮ ਨਾਲੇ 'ਚ ਜਾ ਕੇ ਪਜੂਗਾ, ਰੇਲ ਗੱਡੀ ਦੀ ਪੁਲੀ ਦੇ ਥੱਲੇ ਦੀ। ਇਹ ਬਹੁਤ ਰਕਬੇ ਦਾ ਨੁਕਸਾਨ ਕਰੂਗਾ। ਕੋਈ ਮਹਿਕਮਾ ਧਿਆਨ ਨਹੀਂ ਦੇ ਰਿਹਾ। ਰਾਤ ਦਾ ਸੂਆ ਟੁੱਟਿਆ, ਹਜੇ ਤੀਕ ਕੋਈ ਨਹੀਂ ਆਇਆ। ਪਾੜ ਤੀਹ ਤੋਂ ਚਾਲੀ ਫੁੱਟ ਦੇ ਦਰਮਿਆਨ ਪਾੜ ਹੋ ਗਿਆ, ਹੁਣ ਇਹਨੇ ਵੱਧਦਾ ਹੀ ਜਾਣਾ ਹੈ।
ਕੋਈ ਮਹਿਕਮੇ ਦੇ ਅਧਿਕਾਰੀ ਪਹੁੰਚੇ ਹੋਣ ਜਾਂ ਉਹਨਾਂ ਨਾਲ ਗੱਲਬਾਤ ਹੋਈ?
ਸਾਡਾ ਕੋਈ ਮਹਿਕਮੇ ਦਾ ਅਧਿਕਾਰੀ ਨਹੀਂ ਪਹੁੰਚਿਆ ਜੀ। ਇੱਕ ਇੱਥੇ ਮੇਟ ਆ ਬਾਬੂ ਰਾਮ, ਉਹ ਇਕੱਲਾ ਆਇਆ, ਹੋਰ ਕੋਈ ਨਹੀਂ ਆਇਆ। ਜੇਈ ਨਾਲ ਗੱਲ ਕੀਤੀ, ਜੇਈਆਂ ਦਾ ਸਾਨੂੰ ਬੰਦੇ ਭਾਲ ਦਿਓ। ਅਸੀਂ ਬੰਦੇ ਕਿੱਥੋਂ ਭਾਲ ਕੇ ਦਈਏ, ਦੱਸੋ?
ਕੀ ਮੰਗ ਕੀ ਕਰਦੇ ਹੋ ਹੁਣ ਜੇ?
ਮੰਗ ਅਸੀਂ ਕਰਦੇ ਹਾਂ ਵੀ ਸੂਆ ਛੇਤੀ ਤੋਂ ਛੇਤੀ ਵੱਜੇ ਤੇ ਸਾਡੇ ਨੁਕਸਾਨ ਦਾ ਮੁਆਵਜ਼ਾ ਮਿਲੇ, ਤੇ ਜੇ ਇਹ ਸੂਏ 'ਚ ਅਣਗਹਿਲੀ ਕਰਦੇ ਆ, ਦੁਬਾਰਾ ਸੂਆ ਇੱਥੇ ਫੇਰ ਟੁੱਟਦਾ, ਹੜਕਾ ਕੇ ਜੇ ਤੁਰ ਜਾਂਦੇ ਆ, ਤਾਂ ਉਹਦਾ ਮਹਿਕਮਾ ਜ਼ਿੰਮੇਵਾਰ ਹੋਊਗਾ, ਉਹਦਾ ਮੈਂ ਕੇਸ ਕਰੂੰਗਾ ਮਹਿਕਮੇ ਤੇ।
ਇਹ ਜੀ ਤਕਰੀਬਨ ਵੀਹ ਤੋਂ ਪੱਚੀ ਫੁੱਟ ਦਾ ਪਾੜ ਪੈ ਚੁੱਕਿਆ ਹੈ, ਜੋ ਕਿ ਇਹ ਤੋਂ ਵੀਹ ਦਿਨ ਪਹਿਲਾਂ ਵੀ ਇਹ 'ਚ ਇੱਕ ਖੁੱਡ ਪਈ ਸੀ, ਜਾਣੀ ਕਿ ਸੂਆ ਟੁੱਟ ਚੱਲੇ, ਅਸੀਂ ਆਪਦੇ ਪਰਸਨਲ ਤੌਰ ਤੇ ਬੰਨ੍ਹ ਲਿਆ ਸੀ ਇਹਨੂੰ। ਅੱਜ ਰਾਤ ਦਾ ਇਹ ਸੂਆ ਟੁੱਟਿਆ ਹੋਇਆ। ਸਾਡਾ ਸੂਚਿਤ ਕੀਤਾ ਸੀ ਅਧਿਕਾਰੀਆਂ ਨੂੰ ਵੀ ਸੂਏ 'ਚ ਪਾਣੀ ਜ਼ਿਆਦਾ ਹੈ, ਅੱਗੇ ਮੋਗੇ ਬੰਦ ਹੈ ਤੇ ਇਹਦੀ ਕੋਈ ਮਿੱਟੀ ਵਗੈਰਾ ਨਹੀਂ ਪਾਈ ਗਈ ਸੀ ਉੱਤੇ ਇਹਦੇ, ਇਸ ਕਰਕੇ ਰਾਤ ਇਹ ਉਛਲ ਕੇ ਉੱਤੋਂ ਦੀ ਟੁੱਟ ਚੁੱਕਿਆ, ਰਾਤ ਦਾ ਟੁੱਟ ਚੱਲਿਆ। ਹਜੇ ਤੱਕ ਕੋਈ ਅਧਿਕਾਰੀ ਸਾਡੇ ਕੋਲੇ ਮੌਕੇ ਤੇ ਨਹੀਂ ਪਹੁੰਚਿਆ। ਅਸੀਂ ਜੇਸੀਬੀ ਆਪਦੀ ਪਰਸਨਲ ਤੌਰ ਤੇ ਮੰਗਾਈ ਬੈਠੇ ਹਾਂ, ਇੱਥੇ ਨਾ ਕੋਈ ਬੰਦਾ ਆਇਆ ਹੈਗਾ, ਗੱਟਿਆਂ ਦਾ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਮੌਕੇ ਤੇ। ਇਸ ਕਰਕੇ ਸਾਡਾ ਫਸਲ ਦਾ ਨੁਕਸਾਨ ਤੁਸੀਂ ਦੇਖੋ, ਇਹ ਘੱਟੋ ਘੱਟ ਸੌ ਕਿੱਲੇ ਦੇ ਵਿੱਚ ਪਾਣੀ ਜਾ ਚੁੱਕਿਆ ਜੀ।
ਅਧਿਕਾਰੀਆਂ ਨਾਲ ਗੱਲ ਹੋਈ ਇਸ ਮਾਮਲੇ ਨੂੰ ਲੈ ਕੇ ਕੋਈ?
ਹਾਂਜੀ, ਜੇਈ ਸਾਹਿਬ ਨਾਲ ਗੱਲ ਹੋਈ ਹੈ। ਜੇਈ ਸਾਹਿਬ ਕਹਿ ਰਿਹਾ ਪਿੱਛੇ ਵੀ ਇੱਕ ਦੋ ਪਾੜ ਪੂੜ ਪੈ ਚੁੱਕਿਆ, ਉੱਥੇ ਬੰਦੇ ਭੇਜਿਆ, ਬੰਦਾ ਕੋਈ ਆ ਨਹੀਂ ਰਿਹਾ ਹੈਗਾ ਤੇ ਆਪ ਇੱਥੇ ਨਹੀਂ ਪਹੁੰਚੇ ਮੌਕੇ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਜੋ ਤੁਸੀਂ ਦੇਖੋ ਆ ਕਿੰਨਾ ਅੱਧਾ ਕਿੱਲੇ ਨੇੜਾ ਰਕਬਾ, ਪਹਿਲੀ ਗੱਲ ਮਿੱਟੀ ਨੱਪ ਕੇ ਲੈ ਗਈ ਆ, ਬਾਕੀ ਹਜੇ ਹੋਰ ਫਸਲ ਦਾ ਨੁਕਸਾਨ ਹੋਊਗਾ। ਸਰਕਾਰ ਨੂੰ ਇਹਦੇ ਮੁਆਵਜ਼ੇ ਦੀ ਮੰਗ ਕਰਦੇ ਆ, ਬਾਕੀ ਇਹਦੇ ਨਿਗਾਹ ਰੱਖੀ ਜਾਵੇ, ਇਹਨੂੰ ਬੰਨਿਆ ਜਾਵੇ, ਸਾਡੀ ਹੋਰ ਹੋਰ ਨੁਕਸਾਨ ਤੋਂ ਬਚਿਆ ਜਾ ਸਕੇ।